ਸਾਡੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਤੇ ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਕੱਲ ਮਿਤੀ 23/3/24 ਤੇ ਅੱਜ 24/3/24 ਨੂੰ 2 ਦਿਨ ਜਿਹੜਾ ਵਾ ਐਕਸਾਈਜ਼ ਦੇ ਸਬੰਧ ਦੇ ਵਿੱਚ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਐਕਸਾਈਜ਼ ਮਹਿਕਮੇ ਦੇ ਨੂੰ ਨਾਲ ਲੈ ਕੇ ਜਿਹੜੇ ਆ ਰੇਡ ਕੀਤੇ ਗਏ ਆ। ਕੱਲ ਮਿਤੀ 23/3/24 ਨੂੰ ਜਿਹੜਾ ਥਾਣਾ ਭੈਣੀ ਮੀਆਂ ਖਾਂ ਦੇ ਜਿਹੜਾ ਮੌਜਪੁਰ ਇਲਾਕਾ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਜਿਹੜਾ ਵਾ ਰੇਡ ਕੀਤਾ ਗਿਆ ਤੇ ਉੱਥੇ ਸਾਨੂੰ ਜਿਹੜੀ ਆ ਉਹ ਭਾਰੀ ਜਿਹੜੀ ਆ ਇਹਦੇ ਸਬੰਧ ਦੇ ਵਿੱਚ ਸਫਲਤਾ ਮਿਲੀ ਆ, ਜਿਹਦੇ ਸਬੰਧ ਦੇ ਵਿੱਚ ਜਿਹੜਾ ਕੱਲ FIR number 18 ਮਿਤੀ 23/3/24 ਅੰਡਰ ਸੈਕਸ਼ਨ 6114 ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ, ਜਿਹਦੇ ਵਿੱਚ ਜਿਹੜੀ ਆ 3,57,000 3,05,790 ਲੀਟਰ ਜਿਹੜੀ ਆ ਨਜਾਇਜ਼ ਸ਼ਰਾਬ ਮਿਲੀ ਸੀ। ਇਹਦੇ ਸਬੰਧ ਦੇ ਵਿੱਚ ਹੀ ਇੱਕ ਹੋਰ FIR number 19 ਮਿਤੀ 23/3/24 ਜੁਰਮ 6114 ਐਕਸਾਈਜ਼ ਐਕਟ ਥਾਣਾ ਭੈਣੀ ਮੀਆਂ ਖਾਂ ਦਰਜ ਕੀਤਾ ਗਿਆ, ਜਿਹਦੇ ਵਿੱਚ ਸਾਨੂੰ 2000 ਕਿਲੋ ਜਿਹੜੀ ਆ ਨਜਾਇਜ਼ ਜਿਹੜੀ ਲਾਹਣ ਜਿਹੜੀ ਤਰਪਾਲਾਂ ਦੇ ਵਿੱਚ ਪਾਈ ਹੋਈ ਸੀਗੀ, ਉਹ ਬਰਾਮਦ ਹੋਈ ਆ। ਇਸੇ ਮੱਦੇਨਜ਼ਰ ਹੀ ਇੱਕ ਹੋਰ ਮੁਕੱਦਮਾ ਨੰਬਰ 20 ਥਾਣਾ ਭੈਣੀ ਮੀਆਂ ਖਾਂ ਦਰਜ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਜਿਹੜੀ 2400 ਕਿਲੋ ਲਾਹਣ ਜਿਹੜੀ ਆ ਜਿਹੜੀ ਤਰਪਾਲਾਂ ਦੇ ਵਿੱਚ ਪਾਈ ਹੋਈ ਸੀਗੀ, ਉਹ ਜਿਹੜੀ ਆ ਬਰਾਮਦ ਕੀਤੀ ਗਈ ਆ। ਇਸ ਤੋਂ ਇਲਾਵਾ ਅੱਜ 24/3/24 ਨੂੰ ਫਿਰ ਜਿਹੜਾ ਵਾ ਸਾਰੇ ਜ਼ਿਲ੍ਹੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਾਰੇ ਐਸਐਚਓ, ਸਾਰੇ ਡੀਐਸਪੀ ਸਾਹਿਬਾਨ ਨੇ ਆਪਰੇਸ਼ਨ ਚਲਾ ਕੇ ਵੱਡੇ ਪੱਧਰ ਦੇ ਉੱਤੇ ਜਿਹੜੇ ਆ ਸਾਰੇ ਜ਼ਿਲ੍ਹੇ ਦੇ ਵਿੱਚ ਰੇਡ ਕੀਤਾ ਗਿਆ ਵਾ, ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਸਦਰ ਥਾਣੇ ਦੇ ਵਿੱਚ ਦੋ ਮੁਕੱਦਮੇ ਦਰਜ ਕੀਤੇ ਗਏ ਆ, ਜਿਹਦੇ ਵਿੱਚ 14,250 ml ਸ਼ਰਾਬ ਨਜਾਇਜ਼ ਮਿਲੀ ਆ। ਥਾਣਾ ਤਿੱਬੜ ਦੇ ਵਿੱਚ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ 6750 ml ਸ਼ਰਾਬ ਮਿਲੀ ਆ। ਇਸੇ ਤਰ੍ਹਾਂ ਹੀ ਧਾਰੀਵਾਲ ਦੇ ਵਿੱਚ ਜਿਹੜਾ ਵਾ ਇੱਕ ਮੁਕੱਦਮਾ ਸਵੇਰੇ ਦਰਜ ਕੀਤਾ ਗਿਆ, ਜਿਹਦੇ ਵਿੱਚ 6750 ml ਸ਼ਰਾਬ ਮਿਲੀ ਆ, ਨਜਾਇਜ਼ ਸ਼ਰਾਬ ਮਿਲੀ ਆ। ਅਤੇ ਕਾਹਨੂੰਵਾਨ ਥਾਣੇ ਦੇ ਵਿੱਚ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ 7500 ml ਸ਼ਰਾਬ ਮਿਲੀ ਆ। ਤੇ ਸਬ ਡਿਵੀਜ਼ਨ ਦੀਨਾ ਨਗਰ ਦੇ ਵਿੱਚ ਜਿਹੜਾ ਪੁਰਾਣਾ ਸ਼ਾਲਾ ਦੇ ਵਿੱਚ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਸ 'ਚ 7500 ml ਸ਼ਰਾਬ। ਥਾਣਾ ਬਹਿਰਾਮਪੁਰ ਦੇ ਵਿੱਚ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ 6750 ml ਨਜਾਇਜ਼ ਸ਼ਰਾਬ ਮਿਲੀ ਆ। ਅਤੇ ਥਾਣਾ ਦਰਾਂਗਲਾ ਦੇ ਵਿੱਚ ਵੀ ਜਿਹੜਾ ਵਾ ਰੇਡ ਕੀਤਾ ਗਿਆ ਤੇ ਬਹਿਰਾਮਪੁਰ ਦੇ ਵਿੱਚ ਵੀ ਰੇਡ ਕੀਤਾ ਗਿਆ, ਜਿੱਥੇ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ ਸਾਨੂੰ 7500 ml ਜਿਹੜੀ ਆ ਉਹ ਸ਼ਰਾਬ ਮਿਲੀ ਆ। ਤੇ ਥਾਣਾ ਜਿਹੜਾ ਘੁੰਮਣ ਕਲਾਂ ਦੇ ਵਿੱਚ ਵੀ ਇੱਕ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ ਵਿੱਚ 5250 ml ਜਿਹੜੀ ਆ ਸ਼ਰਾਬ ਨਜਾਇਜ਼ ਜਿਹੜੀ ਬਰਾਮਦ ਹੋਈ ਆ। ਇਸ ਤਰ੍ਹਾਂ ਕੁੱਲ ਜਿਹੜੇ ਆ ਕੱਲ 23 ਨੂੰ ਤੇ 24 ਨੂੰ ਜਿਹੜੇ ਆ ਵੱਡੇ ਪੱਧਰ ਦੇ ਉੱਤੇ ਜਿਹੜਾ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਐਕਸਾਈਜ਼ ਰੇਡ ਕਰਕੇ ਜਿਹੜੀ ਆ ਵੱਡੇ ਪੱਧਰ ਦੇ ਉੱਤੇ ਜਿਹੜੀ ਬਰਾਮਦਗੀ ਕੀਤੀ ਗਈ ਆ, ਜਿਹਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ 12 ਜਿਹੜੇ ਟੋਟਲ ਮੁਕੱਦਮੇ ਦਰਜ ਹੋਏ ਆ ਤੇ 12 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ, ਜਿਹਦੇ ਵਿੱਚ ਕੁੱਲ ਜਿਹੜੀ ਆ 3,62,790 ml ਸ਼ਰਾਬ ਨਜਾਇਜ਼ ਬਰਾਮਦ ਹੋਈ ਆ ਅਤੇ ਕੁੱਲ ਜਿਹੜੀ 4400 ਕਿਲੋ ਜਿਹੜੀ ਲਾਹਣ ਆ, ਉਹ ਜਿਹੜੀ ਬਰਾਮਦ ਕੀਤੀ ਗਈ ਆ ਤੇ ਇਹ ਜਿਹੜੀ ਇੱਕ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਆ ਬਹੁਤ ਵੱਡੀ ਸਫਲਤਾ ਵਾ ਅਤੇ ਅੱਗੇ ਤੋਂ ਵੀ ਜਿਹੜੇ ਆ ਇਹ ਜਿਹੜੇ ਸ਼ਰਾਬ ਕੱਢਣ ਵਾਲੇ ਤੇ ਵੇਚਣ ਵਾਲੇ ਆ, ਉਹਨਾਂ ਤੇ ਨਕੇਲ ਕੱਸਦੇ ਹੋਏ ਵੱਧ ਤੋਂ ਵੱਧ ਜਿਹੜੇ ਆ ਐਕਸਾਈਜ਼ ਦੇ ਰੇਡ ਕੀਤੇ ਜਾਣਗੇ ਅਤੇ ਵੱਧ ਤੋਂ ਵੱਧ ਜ਼ਿਲ੍ਹੇ ਦੇ ਵਿੱਚ ਬਰਾਮਦਗੀ ਕੀਤੀ ਜਾਵੇਗੀ।
ਸਰ, ਜਿਹੜੇ ਆਰੋਪੀ ਫੜੇ ਗਏ ਨੇ, ਇਹ ਪਹਿਲਾਂ ਵੀ ਇਸ ਕਾਰੋਬਾਰ ਦੇ ਨਾਲ ਅਟੈਚ ਹੈਗੇ ਜਾਂ ਬਿਲਕੁਲ ਨਵੇਂ ਨੇ?
ਹਾਂਜੀ, ਇਹਦੇ ਸਬੰਧ ਦੇ ਵਿੱਚ ਜਿਹੜੀ ਆ ਇਨਵੈਸਟੀਗੇਸ਼ਨ ਚੱਲ ਰਹੀ ਆ। ਇਹ ਵਿੱਚੋਂ ਇਹ ਜਿਹੜੇ ਕਾਫੀ ਆ ਜਿਹੜੇ ਪਹਿਲਾਂ ਵੀ ਜਿਨ੍ਹਾਂ ਦੇ ਖਿਲਾਫ ਜਿਹੜੇ ਆ ਇਹ ਮੁਕੱਦਮੇ ਦਰਜ ਆ ਤੇ ਪਹਿਲਾਂ ਵੀ ਇਹ ਸ਼ਰਾਬ ਕੱਢਣ ਦੇ ਆਦੀ ਨੇ।
ਸਰ, ਕਿੰਨੇ ਦੋਸ਼ੀ ਫੜੇ ਗਏ ਨੇ?
ਟੋਟਲ ਜਿਹੜੇ ਆ 12 ਦੋਸ਼ੀ ਜਿਹੜੇ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਦੋਵਾਂ ਦਿਨਾਂ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਆ ਤੇ ਵੱਡੀ ਪੱਧਰ ਦੇ ਉੱਤੇ ਜਿਹੜੀ ਆ ਇਹ ਲਾਹਣ ਤੇ ਸ਼ਰਾਬ ਦੀ ਬਰਾਮਦਗੀ ਕੀਤੀ ਗਈ ਹੈ।
ਇਹ ਕਿਹੜੇ ਪਿੰਡਾਂ ਨਾਲ ਸੰਬੰਧਿਤ ਹੈ ਜਿਹੜੇ ਫੜੇ ਗਏ?
ਇਹ ਜ਼ਿਆਦਾ ਜਿਹੜੇ ਆ ਮੌਚਪੁਰ ਪਿੰਡ ਆ, ਇੱਧਰ ਭੈਣੀ ਮੀਆਂ ਖਾਂ ਦਾ ਭੱਟੀਆਂ ਪਿੰਡ ਆ, ਧਾਰੀਵਾਲ ਦੇ ਵਿੱਚ ਸੋਹਲ ਪਿੰਡ ਆ ਤੇ ਜਿਹੜਾ ਬਰਹਾਮਪੁਰ ਇੱਕ ਕਸਬਾ ਵਾ, ਦੀਨਾ ਨਗਰ ਜਿਹੜਾ ਵਾ ਉਹਦੇ ਵਿੱਚ ਡੀਡਾ ਪਿੰਡ ਆ, ਇੱਥੇ ਜਿਹੜੇ ਆ ਰੇਡ ਕੀਤੇ ਗਏ।